ਚੈਨਲ ਦੀ ਟੀਮ ਨਾਲ।
RS24 channel ਤੇ ਮੈਂ ਇਹਨੂੰ ਅਪਲੋਡ ਜ਼ਰੂਰ ਕਰੂੰਗਾ। ਬੜਾ ਔਖਾ ਰਸਤਾ ਜੇ, ਪਾਣੀ ਤੋਂ ਬਿਨਾਂ ਬੜਾ ਔਖਾ ਰਾਹ ਹੋ ਜਾਂਦਾ ਅਮਰੀਕਾ ਜਿਨ੍ਹਾਂ ਨੇ ਜਾਣਾ। ਓਏ ਹੋਏ ਹੋਏ। ਆ ਤੁਹਾਨੂੰ ਦੱਸ ਦਈਏ ਕਿ ਜੰਗਲੀ ਪੂਰਾ ਏਰੀਆ ਹੈ ਤੇ ਕਿਤੇ ਵੀ ਕੁਝ ਵੀ ਆ ਸਕਦਾ ਹੈ। ਤੁਸੀਂ ਆਪਣੇ ਨਾਲ ਪਾਣੀ ਦੀ ਬੋਤਲਾਂ ਜ਼ਰੂਰ ਰੱਖੋ।
ਇੱਦਾਂ ਦੀ ਕੋਈ ਗੱਲ ਨਹੀਂ ਕਰਨੀ ਜਿੰਨਾ ਅਫਸੋਸ ਲੱਗੇ।
ਤੇ ਆਪਣੀ ਜੇਬਾਂ 'ਚ ਪੈਸੇ ਵੀ ਨਹੀਂ ਬਹੁਤੇ ਰੱਖਣੇ, ਕਿਉਂਕਿ ਤੁਸੀਂ ਅਮਰੀਕਾ ਜਾ ਕੇ ਡਾਲਰ ਤਾਂ ਕਮਾਉਣਾ ਹੀ ਹੈ। ਹਾਂਜੀ, ਕੀ ਕਹਿਣਾ ਜੀ?
ਹਾਂਜੀ। ਔਖਾ।
ਬਹੁਤ ਔਖਾ ਕੰਮ ਹੈ।
ਡੋਂਕੀ ਨਹੀਂ ਲਾਣੀ, ਹਾਂਜੀ।
ਪਾਣੀ ਦੀ ਬਹੁਤ ਪਿਆਸ ਲੱਗੀ ਹੈ। ਸਾਰੀ ਸਾਧ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ, ਡੋਂਕੀ ਲਾਉਣ ਦਾ ਰਸਤਾ ਬਹੁਤ ਔਖਾ ਹੈ। ਸਾਰੇ ਲੀਗਲੀ ਜਾਓ ਬਾਹਰ, ਇਲੀਗਲ ਜਾਣ ਦਾ ਕੋਈ ਵੇ ਨਹੀਂ ਹੈਗਾ। ਇੱਥੇ ਸਾਨੂੰ ਪਤਾ ਨਹੀਂ ਕਿੰਨੀ ਦੇਰ ਹੋ ਗਈ ਪਿਆਸੇ, ਭੁੱਖੇ, ਬਿਨਾਂ ਕੁਝ ਖਾਧੇ ਪੀਤੇ। ਅਮਰੀਕਾ ਤੱਕ ਤਾਂ ਪਹੁੰਚੇ ਨਹੀਂ, ਉੱਪਰ ਜ਼ਰੂਰ ਪਹੁੰਚ ਜਾਵਾਂਗੇ।
ਓਏ ਹੋਏ ਹੋਏ, ਵਾਕਈ ਜੀ ਬਹੁਤ ਔਖਾ ਰਸਤਾ ਜੀ। ਅਮਰੀਕਾ ਜਿੰਨੇ ਜਿੰਨੇ ਜਾਣਾ, ਸਿੱਧੇ ਰਸਤੇ ਜਾਈਓ। ਅਸੀਂ ਤਾਂ ਪੈ ਗਏ ਆ ਪਨਾਮਾ ਦੇ ਜੰਗਲਾਂ ਦੇ ਵਿੱਚ। ਓਏ ਹੋਏ ਹੋਏ, ਤੁਸੀਂ ਪਿੱਛੇ ਰਸਤਾ ਦੇਖ ਸਕਦੇ ਹੋ, ਬਹੁਤ ਛੋਟਾ ਰਸਤਾ ਹੈ ਤੇ ਬਹੁਤ ਹੀ ਟਫ ਆ। ਸਾਰਾ ਜੰਗਲੀ ਏਰੀਆ ਜੇ। ਆ ਤੁਹਾਨੂੰ ਦੱਸ ਦਈਏ ਕਿ ਛੋਟੇ ਛੋਟੇ ਰਸਤੇ ਨੇ।
ਬਿੱਲੀ ਪੇੜ ਤੇ ਚੜ੍ਹੀ ਏ।
ਬਿੱਲੀ ਪੇੜ ਤੇ ਵੀ ਚੜ੍ਹ ਗਈ ਏ ਤੇ ਆ ਛੋਟੀ ਛੋਟੀਆਂ ਗਲੀਆਂ ਮੁਹੱਲੇ 'ਚ ਨਿਕਲਦੀ ਰਸਤੇ।
ਕਬੂਤਰ ਪਾਣੀ 'ਚ ਤੈਰ ਰਹੇ ਨੇ।
ਡੋਂਕੀ ਬੜੀ, ਪਤਾ ਨਹੀਂ ਅਸੀਂ ਬਿਨਾਂ ਪਾਣੀ ਤੋਂ ਕਿੰਨੇ ਦਿਨ ਹੋ ਗਏ ਸਾਨੂੰ ਚਲਦਿਆਂ ਨੂੰ। ਜੰਗਲਾਂ ਵਿੱਚੋਂ ਜਾ ਰਹੇ ਸੀ ਤੇ ਤੁਹਾਨੂੰ ਦੱਸ ਦਈਏ ਕਿ ਜੰਗਲਾਂ ਦੇ ਵਿੱਚੋਂ ਨਾਲ ਦੀ ਨਾਲ ਜਿਹੜੇ ਓਰੀਜਨਲ ਬਾਂਸ ਹੈ, ਬਾਂਸਾਂ ਵਾਲਾ ਬਾਜ਼ਾਰ ਜਿਹੜਾ ਜਲੰਧਰ ਵਿੱਚ ਤਾਂ ਬਹੁਤ ਮਸ਼ਹੂਰ ਹੈ, ਪਰ ਬਾਂਸ ਜਿਹੜੇ ਅਸਲ ਬਾਂਸ ਹੁੰਦੇ ਨੇ, ਤੁਹਾਨੂੰ ਦਿਖਾ ਦਈਏ ਕਿ ਅਸਲ ਬਾਂਸ ਇਸ ਤਰ੍ਹਾਂ ਜਿਹੜੇ ਉਹ ਇਸ ਜੰਗਲ ਦੇ ਵਿੱਚ ਲੱਗੇ ਹੋਏ ਨੇ। ਤੁਸੀਂ ਸਾਨੂੰ ਗੈਸ ਕਰਕੇ ਜ਼ਰੂਰ ਦੱਸਣਾ ਕਿ ਇਹ ਕਿਹੜੀ ਜਗ੍ਹਾ ਹੈਗੀ ਹੈ, ਕਿਉਂਕਿ ਇਸੇ ਰਸਤੇ ਤੋਂ ਸਾਰੇ ਜਿਨ੍ਹਾਂ ਨੇ ਅਮਰੀਕਾ ਜਾਣਾ ਹੈ ਤਾਂ ਡੋਂਕੀ ਲਗਾ ਕੇ ਅਮਰੀਕਾ ਵੀ ਜਾਂਦੇ ਨੇ ਤੇ ਪੂਰੇ ਪੂਰੇ ਪਰਿਵਾਰ ਜਿਹੜੇ ਅਮਰੀਕਾ ਜਾਣ ਵਾਸਤੇ ਡੋਂਕੀ ਲਗਾ ਕੇ ਇਸੇ ਰਸਤੇ ਤੋਂ ਜਾਂਦੇ ਨੇ। ਤੇ ਇਹ ਰਸਤਾ ਅਸੀਂ ਤੁਹਾਡੇ ਤੱਕ ਓਪਨ ਕਰ ਦਿੱਤਾ ਹੈ। ਓਏ ਹੋਏ ਹੋਏ ਹੋਏ, ਬੜਾ ਹੀ ਖਤਰਨਾਕ ਰਸਤਾ ਦੇ ਜੰਗਲਾਂ ਦੇ ਵਿੱਚੋਂ, ਜੰਗਲਾਂ ਦੇ ਵਿੱਚੋਂ ਵਿੱਚੋਂ ਹੋ ਕੇ ਇਹ ਸਾਰਾ ਰਸਤਾ ਜਾਂਦਾ ਹੈ। ਪਤਾ ਨਹੀਂ ਕਿੱਥੋਂ ਨਿਕਲੇਗਾ, ਕਿਹੜੇ ਜੰਗਲ ਚ ਅੱਗੋਂ ਜਾ ਕੇ ਮਿਲ ਜਾਣਾ। ਆਸੇ-ਪਾਸੇ ਤੁਹਾਨੂੰ ਮੋਰਾਂ ਦੀ ਆਵਾਜ਼ਾਂ ਵੀ ਆਣ ਡਈਆਂ ਹੋਣੀਆਂ ਨੇ ਔਰ ਕਈ ਤਰ੍ਹਾਂ ਦੇ ਜੰਗਲੀ ਜਾਨਵਰਾਂ ਦੀਆਂ ਆਵਾਜ਼ਾਂ। ਤੁਹਾਨੂੰ ਦੱਸ ਦਈਏ, ਬੜਾ ਔਖਾ ਰਸਤਾ ਹੈ ਤੇ ਜਿਹੜਾ ਜਿਹੜਾ ਜਿਨ੍ਹਾਂ ਨੇ ਅਮਰੀਕਾ ਜਾਣਾ ਡੋਂਕੀ ਲਗਾ ਕੇ। ਭਾਜੀ, ਕਿੰਨੇ ਦਿਨ ਹੋ ਗਏ ਡੋਂਕੀ ਤੁਹਾਨੂੰ ਚਲਦਿਆਂ ਨੂੰ ਜੰਗਲਾਂ ਵਿੱਚੋਂ ਜੀ?
ਇਹ ਹੋ ਗਏ, 2 ਦਿਨ ਤਾਂ ਹੋ ਗਏ ਸਾਨੂੰ।
2 ਦਿਨ। ਭਾਈ, ਤੁਹਾਨੂੰ ਕਿੰਨੇ ਦਿਨ ਹੋ ਗਏ ਜੰਗਲਾਂ ਵਿੱਚ ਜਾਂਦੇ ਹੋਏ?
4 ਦਿਨ ਹੋ ਗਏ ਭਾਈ।
ਕੋਈ ਖਾਧਾ ਪੀਤਾ ਭਾਈ ਰਸਤੇ 'ਚ ਕਿ ਨਹੀਂ? ਤੁਹਾਨੂੰ ਦੱਸ ਦਈਏ ਕਿ ਬੜਾ ਹੀ ਔਖਾ ਰਸਤਾ ਹੈ। ਓਏ ਹੋਏ ਹੋਏ, ਅਮਰੀਕਾ ਦੇ ਵਿੱਚ ਜਾਣਾ ਕੋਈ ਸੌਖਾ ਕੰਮ ਨਹੀਂ। ਜਿਹੜੀ ਡੋਂਕੀ ਲੱਗੀ ਹੈ ਅਮਰੀਕਾ ਦੀ, ਕੋਈ ਨਾ ਲਾਈਓ, ਬੜਾ ਹੀ ਔਖਾ ਰਸਤਾ। ਲੋਕੀ ਤੁਹਾਨੂੰ ਦਿਖਾਇਆ, ਲੋਕੀ ਰਸਤੇ ਵਿੱਚ ਜਿਹੜੇ ਜਾ ਰਹੇ ਨੇ, ਕੋਈ ਕਹਿੰਦਾ 2 ਦਿਨ ਹੋ ਗਏ ਭੁੱਖਿਆਂ ਨੂੰ, ਕੋਈ ਕਹਿੰਦਾ 10 ਦਿਨ ਹੋ ਗਏ ਭੁੱਖਿਆਂ ਨੂੰ, ਪੱਤੇ ਖਾ ਖਾ ਕੇ ਸਾਰੇ ਗੁਜ਼ਾਰਾ ਕਰ ਰਹੇ ਨੇ। ਤੇ ਓਹੋ ਹੋ, ਤੁਹਾਨੂੰ ਦੱਸ ਦਈਏ ਕਿ ਬੜਾ ਹੀ ਔਖਾ ਰਸਤਾ ਜਿਹੜਾ ਜੰਗਲਾਂ ਦੇ ਵਿੱਚੋਂ ਹੋ ਹੋ ਕੇ ਜਾਂਦਾ ਹੈ।
ਤੇ ਅਸੀਂ ਦੇਖ ਸਕਦੇ ਹਾਂ ਕਿ ਕਿੰਨੇ ਦਿਨਾਂ ਤੋਂ ਇੱਕ ਆਹ ਜਿਹੜੀ ਜੋੜੀ ਗਵਾਚੀ ਹੋਈ ਸੀਗੀ, ਲੱਭ ਗਈ ਹੈ ਹੰਸਾਂ ਦੀ ਜੋੜੀ। ਤੇ ਬੜੀ ਔਖਾ ਹੀ ਰਸਤਾ। ਓਹੋ ਹੋ। ਮੈਡਮ, ਕਿੰਨੇ ਦਿਨ ਹੋ ਗਏ ਤੁਹਾਨੂੰ ਜੰਗਲਾਂ ਵਿੱਚ ਗਵਾਚੇ ਹੋਏ ਜੀ?
2 ਦਿਨ ਹੋ ਗਏ।
2 ਦਿਨ ਹੋ ਗਏ। ਸਰ, ਕੋਈ ਖਾਣ ਪੀਣ ਨੂੰ ਮਿਲ ਗਿਆ ਕਿ ਨਹੀਂ?
ਕੁਛ ਨਹੀਂ ਮਿਲਿਆ ਜੀ।
ਪਾਣੀ ਨਹੀਂ ਮਿਲਿਆ।
ਪਰ ਅਮਰੀਕਾ ਜਾਣਾ ਬਹੁਤ ਔਖਾ ਹੈ ਇੱਧਰੋਂ।
ਔਖਾ ਜੀ, ਬਹੁਤ ਔਖਾ।
ਤੇ ਲੋਕੀ ਡੋਂਕੀ ਲਾ ਕੇ ਜਾਣਗੇ ਨਹੀਂ?
ਨਹੀਂ ਲੈ ਕੇ ਜਾਣਾ ਚਾਹੀਦਾ।
ਤੁਹਾਨੂੰ ਇਹ ਵੀ ਦੱਸ ਦਈਏ, ਬੜਾ ਹੀ ਔਖਾ ਪੈਂਡਾ ਤੇ ਲੋਕ ਜਿਨ੍ਹਾਂ ਨੇ ਅਮਰੀਕਾ ਜਾਣਾ ਹੈ, ਤਾਂ ਇਸੇ ਰਸਤੇ ਤੋਂ ਜਾਂਦੇ ਨੇ ਡੋਂਕੀ ਲਾ ਕੇ। ਲੋਕ ਆਪਣੇ ਪਰਿਵਾਰਾਂ ਦੇ ਨਾਲ ਜਿਹੜਾ ਕਿ ਡੋਂਕੀ ਜੰਗਲ ਵਿੱਚੋਂ ਲਾ ਕੇ ਅਮਰੀਕਾ ਜਾਇਆ ਜਾ ਰਿਹਾ। ਬੜੀ ਔਖੀ ਡੋਂਕੀ।
ਆ ਬਸ ਪਹੁੰਚਣ ਲੱਗੇ ਆਪਾਂ ਹੁਣ।
ਤੇ ਸਰ, ਅਮਰੀਕਾ ਜਾਣਾ ਕਿੱਦਾਂ, ਡੋਂਕੀ ਲਾ ਕੇ ਜਾਣਾ ਚਾਹੀਦਾ ਕਿ ਨਹੀਂ ਜਾਣਾ ਚਾਹੀਦਾ?
ਜਾਣਾ ਚਾਹੀਦਾ।
ਤੇ ਸਰ, ਇਹ ਰਸਤਾ ਹੀ ਬੜਾ ਖਰਾਬ ਹੈ।
ਬੜਾ ਮਜ਼ਾ ਆ ਰਿਹਾ ਸਾਨੂੰ ਤਾਂ।
ਪਰ ਲੋਕ ਜਿਹੜਾ ਹੱਸ ਖੇਡ ਕੇ ਉਹ ਵੀ ਇਹਨੂੰ ਇੰਜੋਏ ਕਰਦੇ ਹੋਏ ਜਿਹੜਾ ਡੋਂਕੀ ਲਾ ਕੇ ਅਮਰੀਕਾ ਜਿਨ੍ਹਾਂ ਨੇ ਜਾਣਾ ਤੇ ਡੋਂਕੀ ਲਾ ਕੇ ਅਮਰੀਕਾ ਜਾਇਆ ਜਾ ਰਿਹਾ। ਜੰਗਲਾਂ ਦਾ ਰਸਤਾ ਬੜਾ ਖਰਾਬ ਹੈ, ਪਰ ਫਿਰ ਵੀ ਖੁਸ਼ੀ ਖੁਸ਼ੀ, ਬੜਾ ਡਰ ਦਾ ਮਾਹੌਲ, ਬੜਾ ਡਰ ਦਾ ਮਾਹੌਲ। ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਜੰਗਲਾਂ ਦੇ ਵਿੱਚ ਛੋਟੀਆਂ ਛੋਟੀਆਂ ਬਾਂਸਾਂ ਦੇ ਨਾਲ ਪੌੜੀਆਂ ਬਣਾਈਆਂ ਹੋਈਆਂ।
ਮੋਰ ਆ, ਮੋਰ ਦਾ, ਮੋਰ ਦੀ ਮੋਰਨਾ ਬਣ ਗਿਆ ਆਇਆ ਇੱਧਰ।
ਵੀ ਦੱਸ ਦਈਏ ਕਿ ਜੇ ਟਿਕਟ ਸੀਗੀ, ਟਿਕਟ ਉੱਪਰੋਂ ਹੀ ਮਿਲਣੀ ਹੈ, ਪਰ ਲੋਕ ਕਾਫੀ ਥੱਲੇ ਆ ਜਾਂਦੇ ਨੇ ਤੇ ਟਿਕਟ ਲੈਣ ਵਾਸਤੇ ਫਿਰ ਉੱਪਰ ਜਾਣਾ ਪੈਂਦਾ ਹੈ। ਡੋਂਕੀ ਦੀ ਟਿਕਟ ਜਿਹੜੀ ਉੱਪਰੋਂ ਹੀ ਮਿਲਦੀ ਹੈ, ਤਾਂ ਬੜਾ ਔਖਾ ਰਸਤਾ ਬੜੀਆਂ, ਪਰ ਫਿਰ ਵੀ ਜਿਹੜਾ ਅਮਰੀਕਾ ਜਾਣ ਦਾ ਚਾਅ ਹੈ ਲੋਕਾਂ ਨੂੰ, ਉਹ ਸਾਫ਼ ਨਜ਼ਰ ਆਉਂਦਾ ਹੋਇਆ, ਭਾਵੇਂ ਡੋਂਕੀ ਲਾ ਕੇ ਅਮਰੀਕਾ ਜਾਣਾ ਪਵੇ, ਅਮਰੀਕਾ ਜਾਣ ਦਾ ਚਾਅ ਸਾਫ਼ ਨਜ਼ਰ ਆਉਂਦਾ ਹੋਇਆ। ਜਿਨ੍ਹਾਂ ਜਿਨ੍ਹਾਂ ਅਮਰੀਕਾ ਜਾਣਾ ਸੀਗਾ ਤੇ ਇਸੇ ਰਸਤੇ ਤੋਂ ਅਮਰੀਕਾ ਲੋਕ ਜਾਂਦੇ ਨੇ ਜਿਹੜੇ। ਭਾਜੀ, ਕਿੰਨੇ ਦਿਨ ਹੋ ਗਏ ਜੰਗਲਾਂ ਵਿੱਚ ਗਵਾਚੇ ਜੀ?
ਗਵਾਚਿਆਂ ਨੂੰ ਕੋਈ ਨਹੀਂ ਭਰਾਵਾ, ਹੁਣੇ ਹੀ ਤੁਰੇ ਸੀ।
अच्छा जी, कहाँ जाना है आपने?
बताओ, कहाँ जाना है?
बोटिंग करने।
बोटिंग करने।
पर ये तो अमेरिका की डोंकी का रास्ता है। अमेरिका जाना है?
ਭਰਾਵਾ, ਜਦੋਂ ਆਣਾ ਵਾਪਸ ਅਸੀਂ ਉਧਰਲੇ ਪਾਸੋਂ ਹਨੇਰਾ ਹੋਣਾ ਆ, ਸਾਹਿਲ।
ਉਹ ਮਜ਼ਾਕ ਕਰਦੇ ਬੰਟੀ, ਡਰਾਤੇ ਤੁਸੀਂ। ਕੁਛ ਨਹੀਂ ਆਇਆ। ਹਾਂ, ਉਹ ਨਹੀਂ, ਫਿਰ ਨਾ ਜਾਇਓ।
ਜਾਈਓ ਨਾ, ਬਹੁਤ ਜ਼ਿਆਦਾ ਅੱਗੇ ਰਸਤਾ ਹੈ।
ਆਇਆ ਰਸਤਾ।
ਕੁਛ ਬਜ਼ੁਰਗ ਵੀ ਜਿਹੜੇ ਕਿ ਅਮਰੀਕਾ ਦੀ ਡੋਂਕੀ ਤੋਂ ਵਾਪਸ ਜਾਂਦੇ ਹੋਏ। ਜੰਗਲਾਂ 'ਚ ਜਿਹੜੀਆਂ ਆਵਾਜ਼ਾਂ ਉਹ ਬੜੀਆਂ ਖਤਰਨਾਕ ਸ਼ੁਰੂ ਹੋ ਚੁੱਕੀਆਂ ਨੇ। ਓ ਹੋ ਹੋ ਹੋ, ਕਿਤੇ ਮੋਰਾਂ ਦੀ ਆਵਾਜ਼ਾਂ।
ਮੋਰ, ਮੋਰ, ਮੋਰ।
ਤੁਹਾਨੂੰ ਦੱਸ ਦਈਏ, ਜੰਗਲਾਂ ਵਿੱਚੋਂ ਲੰਘਦੇ ਲੰਘਦੇ ਇਹ ਜਿਹੜੀਆਂ ਬੂਟੀ, ਜੜੀ ਬੂਟੀ ਲੱਭੀ ਹੈ।
ਸ਼ੇਰ ਦਾ ਘਰ।
ਕਿਤੇ ਸ਼ੇਰ ਦਾ ਘਰ ਨਾ ਹੋਵੇ। ਓਏ ਹੋਏ ਹੋਏ ਹੋਏ।
ਚੀਤਾ।
ਬੜੀਆਂ ਅਜੀਬੋ ਗਰੀਬ ਤਰ੍ਹਾਂ ਦੀਆਂ।
ਬੋਲੋ ਤੇ ਸਹੀ ਨਾਲ, ਅਜੀਬ ਗਰੀਬ ਆਵਾਜ਼ਾਂ ਆਉਂਦੀਆਂ।
ਤੁਹਾਨੂੰ ਦੱਸ ਦਈਏ ਕਿ ਜਦੋਂ ਜੰਗਲਾਂ ਦੇ ਵਿੱਚੋਂ ਨਿਕਲ ਕੇ ਆਪਾਂ ਬਾਹਰ ਆਏ ਆ ਤਾਂ ਇੱਥੇ ਆ ਗਿਆ ਹੁਣ ਸਾਡਾ ਪਿੰਡ। ਆਹ ਵੇਖੋ ਜੀ, ਪੂਰਾ ਨਜ਼ਾਰਾ ਜਿਹੜਾ ਸਾਡੇ ਪਿੰਡ ਦਾ। ਇੱਥੇ ਥੋੜ੍ਹਾ ਜਿਹਾ ਫਨ, ਕਿਉਂਕਿ ਜੋ ਬੰਦਾ ਜੰਗਲਾਂ ਵਿੱਚੋਂ ਲੰਘਦਾ ਲੰਘਦਾ ਥੱਕ ਜਾਂਦਾ ਹੈ, ਤਾਂ ਥੋੜ੍ਹਾ ਜਿਹਾ ਫਨ ਜਿਹੜਾ ਕਰਵਾਉਣ ਵਾਸਤੇ ਇਹਨਾਂ ਨੇ ਰੱਖਿਆ ਹੋਇਆ। ਇੱਥੇ ਲੋਕ ਜਿਨ੍ਹਾਂ ਨੇ ਸਫਾਰੀਆਂ ਲੈਣੀਆਂ, ਝੂਟੇ ਲੈਣੇ ਆ, ਤਾਂ ਜੰਗਲਾਂ ਵਿੱਚ ਜਾਣਾ ਵਾਪਸੀ ਮੁੱਛਾਂ ਨੂੰ ਵੱਟ ਦੇ ਕੇ ਤੇ
ਇੱਧਰ ਦੇਖ।
ਤੇ ਤੁਹਾਨੂੰ ਦੱਸ ਦਈਏ ਕਿ ਜੰਗਲ ਦੇ ਵਿੱਚੋਂ ਜਦੋਂ ਵਾਪਸੀ ਹੈ, ਰਾਹ ਆਇਆ ਥੋੜ੍ਹੀ ਜਿਹੀ ਰੈਸਟ ਕਰਨ ਵਾਸਤੇ, ਕਿਉਂਕਿ ਅੱਗੋਂ ਫਿਰ ਲੰਮਾ ਜੰਗਲ ਤਿਆਰ ਹੈ। ਤੇ ਜੰਗਲਾਂ ਦੇ ਵਿੱਚ ਹੀ ਜਿਹੜਾ ਰੋਟੀ ਪਾਣੀ ਦਾ ਸਾਰਾ ਅਰੇਂਜਮੈਂਟ ਕੀਤਾ ਗਿਆ। ਆਹ ਚੁੱਲ੍ਹਿਆਂ ਦੀ ਅੱਗ, ਆਹ ਲੱਕੜਾਂ ਪਈਆਂ ਨੇ। ਆਹ ਚੁੱਲ੍ਹਿਆਂ ਦੀ ਅੱਗ ਦੇ ਉੱਤੇ ਤੁਹਾਨੂੰ ਜਿਹੜਾ ਖਾਣ ਪੀਣ ਦਾ ਸਾਰਾ ਸਮਾਨ ਹੈ, ਰੋਟੀ ਪਾਣੀ ਜਿਹੜਾ ਸਾਰਾ ਤੁਹਾਨੂੰ ਇੱਥੇ ਹੀ ਮਿਲਣਾ ਹੈ। ਚੁੱਲ੍ਹੇ ਦੀ ਅੱਗ ਤੇ, ਕੋਈ ਗੈਸ ਨਹੀਂ, ਪ੍ਰੋਪਰ ਵੇ ਦੇ ਨਾਲ। ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਜੰਗਲ, ਉਹ ਨਹਿਰਾਂ, ਨਦੀਆਂ ਸਾਰੀਆਂ ਹੈਗੀਆਂ ਨੇ। ਜੰਗਲਾਂ ਦੇ ਵਿੱਚ ਜਿਹੜਾ ਇੱਕ ਛੋਟਾ ਜਿਹਾ ਸਪੋਟ ਬਣਾਇਆ ਹੋਇਆ, ਜਿੱਥੇ ਤੁਹਾਨੂੰ ਰੋਟੀ ਪਾਣੀ ਜਿਹੜੀ ਹੈ ਡੋਂਕਰਾਂ ਵੱਲੋਂ ਵੀ ਖਵਾਈ ਜਾਣੀ ਹੈ, ਉਹ ਵੀ ਪੂਰੇ ਘਰ ਦੇ ਤਰੀਕੇ ਨਾਲ, ਘੜੇ ਦਾ, ਮਟਕੇ ਦਾ ਪਾਣੀ, ਪੂਰਾ ਜਿਹੜਾ ਪਿੰਡ ਦਾ ਅਹਿਸਾਸ ਹੈ ਉਹ ਨਜ਼ਰ ਆਉਂਦਾ ਹੈ। ਅੰਕਲ ਜੀ, ਸਬਜ਼ੀ ਕਿਹੜੀ ਬਣੀ ਸੀ ਅੱਜ?
सब्जी जी सागै बनता है जी।
ਅੱਛਾ ਜੀ, ਮੱਕੀ ਰੋਟੀ, ਸਰੋਂ ਦਾ ਸਾਗ।
हाँ जी।
ਤੇ ਹੋਰ ਕੀ ਹੈਗਾ ਜੀ ਨਾਲ?
और गुड़ वाली चाय, लस्सी।
ਕਿਆ ਬਾਤ ਹੈ ਜੀ।
चार आइटम है जी अपने पास।
ਠੀਕ ਹੈ ਜੀ।
हाँ जी।
ਤੇ ਜਿਹੜੇ ਜਿਹੜੇ ਜੰਗਲ ਵਿੱਚੋਂ ਆਉਂਦੇ ਨੇ ਤੇ ਉਹਨਾਂ ਨੂੰ ਸਾਰਿਆਂ ਨੂੰ ਇੱਥੋਂ ਜਿਹੜਾ ਉਹ ਖਾਣ ਪੀਣ ਦਾ ਅਰੇਂਜਮੈਂਟ ਕਰਵਾਇਆ ਜਾਂਦਾ ਹੈ। ਤੇ ਅਗਲਾ ਸਫ਼ਰ ਫੇਰ ਉਹ ਦੇਖੋ, ਉਹ ਲੰਮੇ ਪਾਰ ਕਰਨਾ ਸਾਰਿਆਂ ਨੇ ਜੰਗਲ, ਤੇ ਤੁਹਾਨੂੰ ਸਾਰਾ ਜਿਹੜਾ ਨਜ਼ਾਰਾ ਦਿਖਾ ਦਿੱਤਾ ਗਿਆ। ਤੁਹਾਨੂੰ ਦਿਖਾਇਆ ਗਿਆ ਕਿ ਪਿੱਛੇ ਕਿੱਦਾਂ ਜੰਗਲ ਹੈ ਸਾਰੇ, ਤਾਂ ਬੜਾ ਹੀ ਔਖਾ ਰਸਤਾ ਸੀਗਾ। ਇਹ ਛੋਟੀ ਛੋਟੀ ਹੱਟ ਬਣਾਈਆਂ ਹੋਈਆਂ। ਆਹ ਦੇਖੋ, ਛੋਟੀ ਛੋਟੀ ਹੱਟ ਬਣਾਈ ਹੋਈ ਹੈ ਵੀ ਜੇ ਬਾਰਿਸ਼ ਪੈ ਜਾਏ ਤਾਂ ਬਾਰਿਸ਼ ਕਰਕੇ ਰੁਕਣ ਦਾ ਥੋੜ੍ਹਾ ਜਿਹਾ ਅਰੇਂਜਮੈਂਟ ਹੈ, ਉਹ ਵੀ ਕੀਤਾ ਹੋਇਆ। ਤੇ ਜੇ ਕੋਈ ਘਰ ਤੁਸੀਂ ਆਪਣੇ ਪਿੰਡਾਂ ਨੂੰ ਫੋਨ ਕਰਨੇ ਨੇ, ਆਪਣੇ ਕਿਤੇ ਫੋਨ ਵੀ ਤੁਸੀਂ ਕਰਨਾ ਹੈ ਕਿਤੇ, ਤੇ ਆਹ ਫੋਨ ਲੈ ਕੇ ਤੁਸੀਂ ਇੱਦਾਂ ਫੋਨ ਮਿਲਾ ਕੇ ਹੈਲੋ ਹੈਲੋ ਕਰਕੇ ਵੀ ਹੈਲੋ, ਮੈਂ ਯੂਕੇ ਪਹੁੰਚ ਗਿਆ ਵਾਂ, ਆਸਟ੍ਰੇਲੀਆ ਜਾਂ ਅਮਰੀਕਾ ਪਹੁੰਚ ਗਿਆ ਵਾਂ, ਤਾਂ ਇੱਥੇ ਸਾਰਾ ਤੁਹਾਨੂੰ ਨਜ਼ਾਰਾ, ਇੱਥੇ ਤੁਸੀਂ ਤੁਹਾਡੇ ਜਾਣ ਦਾ ਜਿਹੜਾ ਹਾਲ ਚਾਲ ਤੁਸੀਂ ਦੱਸ ਸਕਦੇ ਹੋ। ਉੱਥੇ ਪੁਲਿਸ ਤੁਹਾਨੂੰ, ਓ ਹੋ ਹੋ ਹੋ, ਪੁਲਿਸ ਵੀ ਖੜ੍ਹੀ ਹੈ। ਤੁਹਾਨੂੰ ਦੱਸ ਦਈਏ ਕਿ ਪੁਲਿਸ ਵੀ ਪੂਰੀ ਚੈਕਿੰਗ, ਬਾਰਡਰ ਤੇ ਚੈੱਕ।
ਤੇ ਜਿਹੜਾ ਬਾਰਡਰ ਤੇ ਜਿਹੜੀ ਤੁਹਾਡੀ ਚੈਕਿੰਗ ਹੈ, ਉਹ ਵੀ ਇੱਥੇ ਇਸੇ ਤਰ੍ਹਾਂ ਹੋਣੀ ਹੈ। ਪੂਰੇ ਪੁਲਿਸ ਫੋਰਸ ਲੱਗੀ ਹੁੰਦੀ ਹੈ, ਕੋਈ ਪੂਰੀ ਪੁਲਿਸ ਫੋਰਸ ਲੱਗੀ ਹੈ ਕਿ ਤੁਹਾਡੀ ਕੋਈ ਪਹਿਚਾਣ ਗਲਤ ਨਾ ਹੋ ਜੇ, ਤੁਸੀਂ ਡੋਂਕਰਾਂ ਦੇ ਗਲਤ ਹੱਥੇ ਨਾ ਚੜ੍ਹ ਜਾਓ। ਪੂਰੀ ਤੁਹਾਡੀ ਸੁਰੱਖਿਆ ਦਾ ਵੀ ਪ੍ਰਬੰਧ ਕੀਤਾ ਗਿਆ ਹੈ, ਆਰਾਮ ਨਾਲ ਬੈਠ ਕੇ। ਤੇ ਜੇ ਤੁਸੀਂ ਜੰਗਲ ਦੇ ਵਿੱਚ ਕਿਤੇ ਗਵਾਚ ਜਾਂਦੇ ਹੋ, ਆਹ ਦੇਖੋ ਜੀ, ਇਹ ਪੂਰੀ ਨਕਸ਼ਾ ਬਣਾ ਦਿੱਤਾ ਗਿਆ ਹੈ ਵੀ ਕਿੱਥੋਂ ਤੁਸੀਂ ਲੰਘ ਕੇ ਜਾਣਾ ਹੈ। ਪੂਰੇ ਦਾ ਪੂਰਾ ਜਿਹੜਾ ਵਿਊ ਹੈ ਤੁਹਾਨੂੰ ਦਿਖਾ ਦਿੱਤਾ ਗਿਆ ਹੈ। ਤੇ ਟੈਲੀਫੋਨ ਤੁਹਾਨੂੰ ਦਿਖਾਤਾ ਸੀ, ਆਹ ਟੈਲੀਫੋਨ ਪਿਆ ਹੈ। ਟੈਲੀਫੋਨ ਕਰਕੇ ਆਪਣੇ ਘਰਾਂ ਦੀ ਸੁੱਖ ਸਾਂਦ ਜਿਹੜੀ ਤੁਸੀਂ ਉਹ ਦੱਸ ਦੇਣੀ ਹੈ। ਤੇ ਲੱਸੀ ਲੁੱਸੀ ਪੀਣੀ ਹੈ ਤੇ ਆਪੇ ਹੀ ਇੱਥੇ ਲੱਸੀ ਵੀ ਰਿੜਕ ਲੈਣੀ ਹੈ, ਸਾਰਾ ਕੁਝ ਕਰਕੇ। ਤੇ ਉਹ ਜੇ ਇੱਥੇ ਚੱਕੀਆਂ ਵੀ ਪੀਹਣੀਆਂ ਪੈ ਸਕਦੀਆਂ। ਆਹ ਦੇਖੋ, ਚੱਕੀ ਰੱਖੀ ਹੈ, ਜਿਹੜੇ ਡੋਂਕਰਾਂ ਨੂੰ ਪੈਸੇ ਨਹੀਂ ਦਿੰਦੇ ਉਹਨਾਂ ਵਾਸਤੇ ਚੱਕੀਆਂ ਇੱਥੇ ਪੀਹਣੀਆਂ ਵੀ ਪੈਂਦੀਆਂ। ਤੇ ਨਾਲ ਜੰਗਲ, ਓ ਹੋ ਹੋ, ਬੜਾ ਖਤਰਨਾਕ ਨਜ਼ਾਰਾ। ਉਹ ਦੇਖੋ ਥੱਲੇ ਜੰਗਲ ਹੀ ਜੰਗਲ, ਬੜੇ ਗੰਭੀਰ ਜੰਗਲ ਨੇ। ਲੋ ਜੀ ਦੋਸਤੋ, ਤੁਹਾਨੂੰ ਹੁਣ ਸਾਰਾ ਇਹ ਨਜ਼ਾਰਾ ਦਿਖਾ ਦਿੱਤਾ ਗਿਆ ਹੈ ਤੇ ਬੜਾ ਹੀ ਔਖਾ ਰਸਤਾ ਹੈ, ਜਿਨ੍ਹਾਂ ਜਿਨ੍ਹਾਂ ਨੇ ਆਣਾ ਤੇ ਬੜੀ ਸੋਚ ਸਮਝ ਕੇ ਆਣਾ। ਪੂਰੀ ਵੀਡੀਓ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚਾ ਦਿੱਤੀ ਜਾਣੀ ਹੈ। RS24 channel ਤੇ ਵੀਡੀਓ ਪੈਣੀ ਹੈ ਤੇ ਜਿਹੜਾ ਵਲੋਗ ਹੈ ਸਾਡਾ ਉਹ ਕੰਪਲੀਟ ਹੋ ਚੱਲਾ ਹੈ। ਤੇ ਤੁਸੀਂ ਸਾਨੂੰ ਦੱਸਣਾ ਹੈ ਕਿ ਜਿਹੜੇ ਜਿਹੜੇ ਅਮਰੀਕਾ ਜਾਂਦੇ ਨੇ, ਉਹ ਡੋਂਕੀ ਲਾ ਕੇ ਜਿਹੜਾ ਜਿਹੜਾ ਗਿਆ ਤੇ ਡੋਂਕੀ ਦੇ ਵਿੱਚ ਕਿਹੜੀਆਂ ਕਿਹੜੀਆਂ ਤੁਹਾਨੂੰ ਦਿੱਕਤਾਂ ਆਈਆਂ। ਅਸੀਂ ਤਾਂ ਤੁਹਾਨੂੰ ਸਾਰੀ ਦਿੱਕਤਾਂ ਦਿਖਾਤੀਆਂ ਵੀ ਡੋਂਕੀ ਦੇ ਵਿੱਚ ਕਿੰਨੀਆਂ ਦਿੱਕਤਾਂ ਆਈਆਂ, ਕਿਉਂਕਿ ਵੈਸੇ ਰਸਤੇ 'ਚ ਨਹਿਰਾਂ ਆਈਆਂ, ਤੂਫਾਨ ਆਏ ਆ। ਤੇ ਹੁਣ ਤੱਕ ਦਿਓ ਸਾਨੂੰ ਆਗਿਆ, ਅਗਲੀ ਵੀਡੀਓ ਦੇ ਨਾਲ ਤੁਹਾਡੇ ਨਾਲ ਜਲਦ ਤੋਂ ਜਲਦ ਰੂਬਰੂ ਹੋਵਾਂਗੇ। ਹੁਣ ਤੱਕ RS24 channel ਬਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ।